ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਤੁਹਾਡੇ ਲਈ ਫੇਰ ਕਰਦੇ ਹਾਂ ਸਟਾਰਟ। ਸਾਡੀ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਅੱਜ ਆਪਾਂ ਚੱਲੇ ਸੀਗੇ ਮੂਸੇ ਪਿੰਡ, ਨਾਲ ਤਾਂ ਮੂਸੇ ਵਾਲੇ ਦੀ ਹਵੇਲੀ ਦੇਖ ਕੇ ਆਵਾਂਗੇ, ਨਾਲ ਜੀ ਕਿੱਦਾਂ ਦੀ ਕੀ ਗੱਲਬਾਤ ਆ ਤੁਹਾਨੂੰ ਇਸ ਬਲੌਗ ਰਾਹੀਂ ਸਾਰਾ ਕੁਝ ਪਤਾ ਲੱਗੂਗਾ। ਸੋ ਐਂਡ ਤੱਕ ਸਾਡੀ ਵੀਡੀਓ ਨਾਲ ਜਰੂਰ ਜੁੜੇ ਰਹੋ। ਨਵੇਂ ਵੀ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ। ਚੱਲਦੇ ਆਂ, let's go. ਹਾਂਜੀ, ਹੁਣ ਜਾ ਰਹੇ ਆਪਾਂ ਮੋਟਰਸਾਈਕਲ ਤੇ ਮੂਸਾ ਪਿੰਡ। ਰਾਹ 'ਚ ਜਾਈ ਜਾਂਦੇ ਆ, ਬਸ ਅੱਧੇ ਪੌਣੇ ਘੰਟੇ ਤੱਕ ਪਹੁੰਚ ਜਾਂਗੇ। ਸੋ ਸਾਡੀ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਜੀ। ਹੁਣ ਆਪਾਂ ਰਾਹ 'ਚ ਆਏ, ਇਹ ਰਸਤਾ ਰਹਿ ਗਿਆ ਜੀ ਮਾਨਸਾ ਨੂੰ ਜਾਂਦਾ, ਸਿਰਸਾ ਰੋਡ ਪੈਂਦਾਗਾ, ਇਹ ਮਾਨਸਾ ਦੇ ਕੋਲ ਹੀ ਪੈਂਦਾ ਮੂਸਾ ਪਿੰਡ, ਤੁਸੀਂ ਜ਼ਿਆਦਾਤਰ ਜਾਣਦੇ ਹੋ। ਚੱਲਦੇ ਆ ਜੀ। ਹਾਂਜੀ, ਤਕਰੀਬਨ ਆਪਾਂ ਪਹੁੰਚ ਗਏ ਥੋੜੇ ਸਮੇਂ ਬਾਅਦ ਮੂਸੇ ਵਾਲੇ ਦੀ ਸਮਾਧ ਤੇ। ਚੱਲਦੇ ਆ ਜੀ ਸਮਾਧ ਵੱਲ। ਪਹਿਲਾਂ ਆ ਰਹਿ ਗਈ ਮੂਸੇ ਵਾਲੇ ਦੀ ਸਮਾਧ ਜੀ। ਸਮਾਧ ਕੰਨੀ ਚੱਲਦੇ ਆ ਜੀ ਆਪਾਂ ਮੂਸੇ ਵਾਲੇ ਦੇ। ਮੂਸੇ ਵਾਲਾ ਬਾਈ
ਹਾਂਜੀ, ਆਪਾਂ ਪਹੁੰਚ ਗਏ ਮੂਸੇ ਵਾਲੇ ਦੇ, ਸਿੱਧੂ ਮੂਸੇਵਾਲੇ ਦੀ ਸਮਾਧ ਤੇ।
ਤੇ ਕਰਵਾ ਦਈਏ ਤੁਹਾਨੂੰ ਦਰਸ਼ਨ ਪਹਿਲਾਂ
ਦਰਸ਼ਨ।
ਸਿੱਧੂ ਮੂਸੇ ਵਾਲੇ ਦੀ ਸਮਾਧ ਦੇ। ਸਿੱਧੂ ਮੂਸੇ ਵਾਲੇ ਦੀ ਸਮਾਧ ਤੇ ਆਏ ਆਪਾਂ, ਫੇਰ ਚਰਾਂ ਚੱਲਾਂਗੇ ਉਹਨਾਂ ਦੀ ਹਵੇਲੀ ਵੱਲ। ਪਹਿਲਾਂ ਇੱਥੇ ਦਿਖਾ ਦਈਏ ਤੁਹਾਨੂੰ ਆਲਾ ਦੁਆਲਾ ਸੋਹਣਾ ਜਿਹਾ। ਬਹੁਤ ਫੈਨ ਆਉਂਦੇ ਇੱਥੇ ਬਾਈ ਦੇ। ਕੁਛ ਇਸ ਤਰ੍ਹਾਂ ਦਾ ਜੀ ਸਿੱਧੂ ਮੂਸੇ ਵਾਲਾ ਜੀ। ਹਾਂਜੀ, ਇੱਥੇ ਤਕਰੀਬਨ ਬਹੁਤ ਫੈਨ ਆਉਂਦੇ ਆ ਸਿੱਧੂ ਮੂਸੇ ਵਾਲੇ ਬਾਈ ਦੇ। ਤੁਹਾਨੂੰ ਦਿਖਾ ਦਈਏ, ਇਸ ਟਾਈਮ ਅਸੀਂ ਹੈਗੇ ਆ ਮੂਸੇ ਵਾਲੇ ਦੀ ਸਮਾਧ ਤੇ। ਆਹ ਸਭ ਫੈਨ ਆਉਂਦੇ ਆ ਜੀ, ਮੇਲੇ ਲੱਗੇ ਰਹਿੰਦੇ ਆ ਇੱਥੇ, ਬਹੁਤ ਇਕੱਠ ਹੁੰਦਾ ਹੈਗਾ।
ਉਹ ਜਮਾ
ਹੂੰ ਬਹੁਤ ਫੈਨ ਸੀ ਬਾਈ ਸਿੱਧੂ ਮੂਸੇ ਵਾਲੇ ਦੇ ਜੀ ਇੱਥੇ ਬਹੁਤ।
ਆ ਬੇਬੇ ਜੀ ਹੋਰੀ ਬੈਠਾ ਜੀ ਮੂਸੇ ਵਾਲੇ ਦੀ ਫੋਟੋ ਲੈ ਕੇ। ਦੇਖੋ ਜੀ, ਆਹੀ ਪਿੰਡ ਆ ਜੀ ਆਪਣਾ? ਠੀਕ ਹੈ ਜੀ। ਸਾਰੇ ਫੈਨ ਆਏ ਸਿੱਧੂ ਮੂਸੇਵਾਲੇ ਦੇ, ਦੇਖੋ ਜੀ।
ਲੈ ਲਓ ਭਰਾਵਾ, ਮੂੰਗੀ ਤਾਂ ਬਣਾ ਲਓ, ਕੋਈ ਚੀਜ਼ ਤਾਂ ਲੈ ਲਓ।
ਨਹੀਂ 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 ਬੇਬੇ ਕੋਈ ਗੱਲ।
ਹੋਰ ਲੈ ਲਓ ਪੁੱਤ, ਲੈ ਲਓ। ਮੇਰਾ ਵੀ ਬੈਠੇ ਤੁਹਾਡੀ ਝਾਕ ਤੇ।
ਦਿਖਾ ਬੇਬੇ ਜੀ ਫੋਟੋਆਂ ਜੀ।
ਲੈ ਫੋਟੋਆਂ ਤਾਂ ਖਿੱਚ ਲਾ, ਕੁਛ ਲੈ ਤਾਂ ਜਾ ਪੁੱਤ ਬਣ ਕੇ ਕਰਾ ਜਾ ਬੋਣੀ।
ਨਿੱਕਾ ਸਿੱਧੂ।
ਹਾਂ, ਲੈ ਜਾ।
ਆਹੀ ਪਿੰਡ ਆ ਜੀ?
ਆਹੀ ਪਿੰਡ ਆ। ਲੈ ਜਾ,
ਠੀਕ ਹੈ।
ਲੈ ਜਾ ਪੁੱਤ।
ਇੱਕ ਮਿੰਟ ਜੀ, ਇੱਕ ਮਿੰਟ, ਵੀਡੀਓ ਬਣਾ ਲਓ ਮਾੜੀ ਜੀ। ਇੱਥੇ ਆ ਬੇਬੇ, ਕੋਈ ਨੀ ਲੈ ਕੇ ਜਾਂਦੇ ਆ। ਕਿਰਾ ਮਾੜੀ ਵੀਡੀਓ ਸ਼ੂਟ ਕਰ ਲਈਏ। ਆ ਇੱਧਰ ਜੀ ਸਮਾਧ ਦੇ ਅੱਗੇ ਕੰਮ ਚੱਲੀ ਜਾਂਦਾ ਹੈਗਾ ਬਾਇਰੀ ਦਾ, ਇੱਥੇ ਵੀ ਲੱਗ ਰਿਹਾ ਜੀ। ਹੁਣ ਚੱਲਦੇ ਆਪਾਂ ਉਧਰ ਬੰਜਾਰ, ਉਧਰ ਵੀ ਤੁਹਾਨੂੰ ਫੋਟੋਆਂ ਦਿਖਾਉਣਾ ਮੂਸੇ ਵਾਲੇ ਦੀਆਂ। ਹਾਂਜੀ, ਹੁਣ ਆ ਗਿਆ ਆਪਾਂ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ। ਅੰਦਰ ਚੱਲਦੇ ਹਾਂ, ਕਿੱਦਾਂ ਦੀ ਗੱਲਬਾਤ ਆ ਤੁਹਾਨੂੰ ਦਿਖਾਉਣੇ ਆ ਜੀ। ਆ ਰਹਿ ਗਈ ਸਿੱਧੂ ਮੂਸੇਵਾਲੇ ਦੀ ਹਵੇਲੀ। ਦੇਖੋ ਜੀ, ਕਿੰਨੀ ਸੋਹਣੀ ਆਲੀਸ਼ਾਨ ਬਣੀ ਹੋਈ ਆ ਹੁਣ। ਇੱਧਰ ਬਾਈ ਦੇ ਟਰੈਕਟਰ ਆ ਗਏ ਸਾਰੇ, ਤੁਹਾਨੂੰ ਉਹ ਦਿਖਾਵਾਂਗੇ ਵੀਡੀਓ ਵਿੱਚ। ਚੱਲਦੇ ਹਾਂ ਜੀ।
ਆ ਸੀਗੇ ਜੀ ਬਾਈ ਸਿੱਧੂ ਮੂਸੇਵਾਲੇ ਦੇ ਟਰੈਕਟਰ। ਦੇਖੋ ਜੀ, ਆਹ ਸਾਰੇ ਖੜੇ ਲਾਈਨ ਬਾਹਰ, ਇਹ ਵੀ ਬਾਈ ਦੀ ਵੇਟ ਕਰਦੇ ਹੋਣਗੇ ਹਨਾ। ਤੁਹਾਨੂੰ ਦਿਖਾਉਣੇ ਅੱਗੇ ਜਾ ਕੇ। ਹਾਂਜੀ, ਟਾਈਮ ਦੇ ਹੋ ਗਏ ਸਾਢੇ ਤਿੰਨ। ਹੁਣ ਜੀ ਆਪਾਂ ਅੱਜ ਦੇਖ ਲਈ ਮੂਸੇਵਾਲੇ ਦੀ ਹਵੇਲੀ ਵੀ ਦੇਖ ਲਈ, ਮੂਸੇਵਾਲੇ ਦੀ ਸਮਾਧ ਤੇ ਵੀ ਜਾਏ ਜੀ, ਜੋ ਕਿ ਬਹੁਤ ਵਧੀਆ ਲੱਗਿਆ। ਇੱਕ ਗੱਲੋਂ ਮਨ ਨੂੰ ਸੈਡ ਵੀ ਹੋਇਆ ਹਨਾ, ਜੇ ਕਦੇ ਮੈਂ ਜੀ ਪਹਿਲੀ ਵਾਰ ਗਿਆ ਸੀਗਾ ਜ਼ਿੰਦਗੀ 'ਚ ਅੱਜ ਮੂਸੇ ਪਿੰਡ, ਜੋ ਜਾ ਕੇ ਬਹੁਤ ਵਧੀਆ ਲੱਗਿਆ। ਸੋ ਵੀਰੋ, ਅੱਜ ਦਾ ਬਲੌਗ ਆਪਣਾ ਇੰਨਾ ਕੀ ਆ। ਨਵੇਂ ਬਲੌਗ ਤੁਹਾਡੇ ਲਈ ਆਉਂਦੇ ਰਹਿਣਗੇ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦਾ ਨਵੀਂ ਵੀਡੀਓ ਲੈ ਕੇ। ਗੁੱਡ ਬਾਏ, ਰੱਬ ਰਾਖਾ ਜੀ।